ਮੈਨੂੰ ਲੱਗਦਾ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਕਿਉਂਕਿ ਜਿਸ ਵਕਤ ਅਕਸ਼ਰ ਕੇਸਗੜ ਸਾਹਿਬ ਵਿਖੇ ਇਹ ਸਾਰਾ ਪ੍ਰੋਗਰਾਮ ਹੋਇਆ ਉਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ ਔਰ ਨਾ ਹੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸਾਹਿਬ ਹਾਜ਼ਰ ਸੀ ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੈਡ ਗ੍ਰੰਥੀ ਸਾਹਿਬ ਹਾਜ਼ਰ ਸੀ ਨਾ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜਾਂ ਹੈਡ ਗ੍ਰੰਥੀ ਸਾਹਿਬ ਸ਼ਾਮਲ ਸੀ ਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਸੀਨੀਅਰ ਮੀਤ ਪ੍ਰਧਾਨ ਸਾਹਿਬ ਜਾਂ ਕੋਈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਵੀ ਉੱਥੇ ਕੋਈ ਹਾਜ਼ਰ ਨਹੀਂ ਸੀ ਔਰ ਨਾ ਹੀ ਕੋਈ ਸਿੱਖ ਸੰਪਰਦਾਇ ਕੋਈ ਜਥੇਬੰਦੀ ਕੋਈ ਧਾਰਮਿਕ ਸਭਾ ਸੁਸਾਇਟੀ ਕੋਈ ਸਿੰਘ ਸਭਾ ਕੋਈ ਹਾਜ਼ਰ ਸੀ ਇਸਾ ਦੀ ਮਰਿਆਦਾ ਦਾ ਘੋਰ ਉਲੰਘਣਾ ਹੈ ਜਿਵਾਜ ਅੜਕੇ ਅਕਸ਼ਿਤੀਸਰ ਸਾਹਿਬ ਦੇ ਕਿ ਹੋਇਆ ਇਹ ਨਹੀਂ ਹੋਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅੱਜ ਬੜਾ ਦੁੱਖ ਲੱਗਿਆ ਕਿ ਜੋ ਸਾਡੇ ਬਜ਼ੁਰਗਾਂ ਨੇ ਵਿਦਵਾਨਾਂ ਨੇ ਦਾਨਿਆਂ ਨੇ ਸਿਆਣੀਆਂ ਰੋਹਾਂ ਨੇ ਸ਼ਾਨਦਾਰ ਪਰੰਪਰਾਵਾਂ ਕਾਇਮ ਕੀਤੀਆਂ ਸੀ ਉਹਨੂੰ ਮਿੱਟੀ ਵਿੱਚ ਰੋਲਣ ਦਾ ਕਾਰਜ ਹੋਇਆ ਪਿਛਲੇ 100 ਸਾਲ ਤੋਂ ਵੀ ਜਦੋਂ ਕਿਸੇ ਤਖਤ ਸਾਹਿਬ ਦੇ ਜੱਥੇ ਦਰ ਦੀ ਨਿਯੁਕਤੀ ਹੁੰਦੀ ਸੀ ਤੇ ਇੱਕ ਵਿਧੀਵਤ ਮਰਿਆਦਾ ਜਿਹੜੀ ਉਹ ਅਪਣਾਈ ਜਾਂਦੀ ਸੀ ਪਹਿਲੀ ਦਸਤਾਰ ਸਤਿਗੁਰਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗਰੰਥੀ ਵੱਲੋਂ ਦਿੱਤੀ ਜਾਂਦੀ ਸੀ ਜੇ ਸਤਿਗੰਨ ਸ੍ਰੀ ਹਰਮੰਦਰ ਸਾਹਿਬ ਜੀ ਤੇ ਹੈਡ ਗਰੰਥੀ ਮੌਜੂਦ ਨਾ ਹੋਣ ਤਾਂ ਕੋਈ ਵੀ ਸਿੰਘ ਸਾਹਿਬ ਸਤਿਗੰਨ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਉਹ ਦਸਤਾਰ ਧੰਦੇ ਸੀ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੇ ਜਥੇਦਾਰ ਸਾਹਿਬ ਨਾ ਹੋਣ ਤੇ ਹੈਡ ਗਰੰਥੀ ਸਾਹਿਬ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜੇ ਜਥੇਦਾਰ ਸਾਹਿਬ ਨਾ ਹੋਣ ਤੇ ਹੈਡ ਗਰੰਥੀ ਸਾਹਿਬ ਫਿਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੇ ਪ੍ਰਧਾਨ ਦੀ ਮੌਜੂਦਗੀ ਨਾ ਹੋਵੇ ਤੇ ਸੀਨੀਅਰ ਮੀਤ ਪ੍ਰਧਾਨ ਜੂਨੀਅਰ ਮੀਤ ਪ੍ਰਧ ਉਸ ਤੋਂ ਬਾਅਦ ਪੰਥ ਦੀਆਂ ਜਥੇਬੰਦੀਆਂ ਸੰਪਰਦਾਵਾਂ ਦਸਤਾਰ ਪੇਟ ਕਰਦੀਆਂ ਸੀ ਤੇ ਪੰਥ ਵੱਲੋਂ ਜਿਹੜਾ ਉਹ ਜਥੇਦਾਰ ਨੂੰ ਪ੍ਰਵਾਨਗੀ ਹੁੰਦੀ ਸੀ ਮੈਨੂੰ ਲੱਗਦਾ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਕਿਉਂਕਿ ਜਿਸ ਵਕਤ ਅਕਸ਼ਰ ਕੇਸਗੜ ਸਾਹਿਬ ਵਿਖੇ ਇਹ ਸਾਰਾ ਪ੍ਰੋਗਰਾਮ ਹੋਇਆ ਉਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ ਔਰ ਨਾ ਹੀ ਸਤਖੰਦ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸਾਹਿਬ ਹਾਜ਼ਰ ਸੀ ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੈਡ ਗ੍ਰੰਥੀ ਸਾਹਿਬ ਹਾਜ਼ਰ ਸੀ ਨਾ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜਾਂ ਹੈਡ ਗ੍ਰੰਥੀ ਸਾਹਿਬ ਸ਼ਾਮਲ ਸੀ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਸੀਨੀਅਰ ਮੀਤ ਪ੍ਰਧਾਨ ਸਾਹਿਬ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਵੀ ਉੱਥੇ ਕੋਈ ਹਾਜ਼ਰ ਨਹੀਂ ਸੀ ਔਰ ਨਾ ਹੀ ਕੋਈ ਸਿੱਖ ਸੰਪਰਦਾ ਉਹ ਜਥੇਬੰਦੀ ਕੋਈ ਧਾਰਮਿਕ ਸਭਾ ਸੁਸਾਇਟੀ ਕੋਈ ਸਿੰਘ ਸਭਾ ਉੱਥੇ ਹਾਜ਼ਰ ਸੀ ਇਹ ਸਾਡੀ ਮਰ ਕੋਰ ਉਲੰਘਣਾ ਜੋ ਅੱਜ ਕਰਕੇ ਤਖਸ਼ੀ ਕੇਸਗੜ ਸਾਹਿਬ ਦੇ ਕੇ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ ਇਹ ਮੰਦ ਭਾਗਾ ਵਰਤਾਰਾ ਸਮੁੱਚੀ ਸਿੱਖ ਕੌਮ ਨੂੰ ਸਮੁੱਚੀਆਂ ਪੰਥਕ ਸਭਾ ਸੁਸਾਇਟੀਆਂ ਜੱਥੇਬੰਦੀਆਂ ਸੰਪਰਦਾਵਾਂ ਨੂੰ ਅੱਜ ਸਿਰ ਜੋੜ ਕੇ ਸੋਚਣਾ ਪਵੇਗਾ ਕਿ ਜੋ ਅੱਜ ਕਹਾ ਨੂੰ ਇਹਦਾ ਮੁੱਖ ਦੋਸ਼ੀ ਮੁੱਖ ਜ਼ਿੰਮੇਵਾਰ ਜਿਹੜਾ ਕੌਣ ਹੈ ਜ਼ਿੰਮੇਵਾਰੀ ਤੈਅ ਕਰਨੀ ਪਊਗੀ ਜਿਸ ਨੇ ਅੱਜ ਮਰਿਆਦਾ ਦਾ ਕਾਣ ਕੀਤਾ ਔਰ ਆਪਣੀ ਇਸ ਕੀਤੀ ਗਲਤ ਕਾਰਵਾਈ ਨੂੰ ਜਸਟੀਫਾਈ ਕਰਨ ਵਾਸਤੇ ਕਿਸ ਨੂੰ ਬਿਠਾਇਆ ਗਿਆ ਸੁੱਚਾ ਸਿੰਘ ਲੰਗਾਨ ਇਹ ਕੀ ਕਮਾਲ ਦੀ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਸੀ ਬਹੁਤ ਮੰਦਭਾਗਾ ਵਰਤਾਰਾ ਹੋਇਆ ਇਹਦੀ ਜਿੰਨੀ ਨਕੇਦ ਕੀਤੇ ਜਾਵੇ ਉਹ ਨਹੀਂ ਥੋੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਮੈਂ ਜੇ ਗੱਲ ਕਰੀਏ 10 ਵਜੇ ਦਾ ਟਾਈਮ ਸੀਗਾ ਹੈ ਜਿਸ ਜੀਪੀਸੀ ਵੱਲੋਂ ਪਰ ਸਵੇਰ ਤੜਕਸਾਰੀ ਮਤਲਬ ਕੀ ਪ੍ਰੋਗਰਾਮ ਉਹ ਲਿਖਿਆ ਗਿਆ ਕਿਵੇਂ ਦੇਖਦੇ ਹਾਂ ਸ਼੍ਰੋਮਣੀ ਕੁਰਦਾਰ ਪ੍ਰਬੰਧਕ ਕਮੇਟੀ ਪੰਥ ਦੀ ਭੱਟੀ ਸੰਪਰਦਾ ਹੈ ਸੰਸਥਾ ਹੈ ਬਾਕੀ ਜਿੱਥੇ ਬੰਦੀਆਂ ਦੀਆਂ ਬਾਹਾਂ ਨੇ ਅੱਜ ਬਾਹਾਂ ਨੇ ਸਾਥ ਛੱਡ ਦਿੱਤਾ ਬਹੁਤ ਮਤਕਾ ਕੀ 对。<Okay. S 2> okay.